ਹਾਂਜੀ ਦੋਸਤੋ, ਆਪਾਂ ਡਏ ਆ ਸੁਹਾਗਾ ਦੇਣ। ਇੱਧਰ ਆਪਣੀਆਂ ਲੱਗ ਗਏ ਆ ਝੋਨੇ ਤੇ ਆਹ ਪੈਲੀ 'ਚ ਸੁਹਾਗਾ ਦਿੱਤਾ ਤੇ ਹੁਣ ਇਹ 'ਚ ਦੇ ਰਹੇ ਆ ਆਪਾਂ। ਇੱਧਰ ਬਾਕੀ ਝੋਨਾ ਲੱਗ ਗਿਆ ਸਾਰੇ, ਜਿਹੜੇ ਆਪਾਂ ਪਹਿਲਾਂ ਕੱਦੂ ਕੀਤਾ ਸੀ। ਇੱਦਾਂ ਇੱਕ ਗਰਮੀ ਬਹੁਤ ਜ਼ਿਆਦਾ ਆ ਤੇ ਅੱਜ ਚਲੋ ਅੱਜ ਤੇ ਕੱਲ੍ਹ ਥੋੜ੍ਹਾ ਠੰਡਾ ਸੀ ਮੌਸਮ ਤੇ ਫੋਨ ਗਰਮ ਹੋ ਜਾਂਦਾ ਸੀ, ਵਲੌਗ ਬਣਾਉਣ ਦਾ ਟਾਈਮ ਨਹੀਂ ਲੱਗਦਾ, ਫੋਨ ਜੋ ਬਹੁਤ ਜ਼ਿਆਦਾ ਗਰਮ ਹੋਣ ਡਿਆ ਪੈਂਦਾ ਸੀ। ਤੇ ਬਾਕੀ ਕਰੋ ਚੈੱਕ, ਆਪਣਾ ਇੱਧਰ ਦਾ ਤੇ ਨਿਬੜ ਚੱਲਿਆ, ਬਸ ਇੱਕ ਆਹ ਰਹਿ ਗਿਆ, ਉਹ ਘਰ ਦੇ ਪਰਲੇ ਬੰਨੇ ਆ। ਤੇ ਫੇਰ ਆਪਾਂ ਉੱਧਰ ਬੰਬੀ ਤੇ ਜਾਣਾ ਆ, ਦੂਜੀ ਬੰਬੀ ਤੇ, ਉੱਥੇ ਕਰਦੇ ਆ ਸਟਾਰਟ ਕੱਦੂ। ਤੇ ਇੱਧਰਲਾ ਆਪਣਾ ਨਿਬੇੜ ਦੇਣਾ ਬਾਅਦ ਵਾਲੀ ਡੰਗ 'ਚ। ਤੇ ਬਾਕੀ ਆ ਭੋਲੀਆਂ ਥੋੜ੍ਹੀਆਂ ਜਿਹੀਆਂ ਉੱਚੀਆਂ ਨੀਵੀਆਂ, ਉਹ ਡਏ ਸੈੱਟ ਸੁੱਟ ਕਰਨ ਇਹਦੀਆਂ। ਤੇ ਬਾਕੀ ਕਰੋ ਚੈੱਕ ਤੁਸੀਂ ਦੋਸਤੋ। ਬਾਕੀ ਦਿੰਨੇ ਨਾਲ ਨਾਲ ਅਪਡੇਟ ਤੁਹਾਨੂੰ ਕਰਾਉਂਦੇ ਆ ਚੈੱਕ ਸਾਰਾ। ਚਲੋ ਦੋਸਤੋ, ਮਿਲਦੇ ਆ, ਸੁਹਾਗਾ ਦੇ ਲਈਏ ਆਪਾਂ। ਹਾਂਜੀ ਦੋਸਤੋ, ਆਪਣਾ ਇੱਥੇ ਘਰ ਲਾਗੇ ਨਿਬੜ ਗਿਆ ਸਾਰਾ ਕੰਮ। ਆਪਣਾ ਲਾਸਟ ਰਹਿ ਗਿਆ ਸੀ ਆਹ ਵਾਲਾ। ਆਹ ਪਨੀਰੀ ਆਪਣੇ ਤੇ ਉਹ ਡਏ ਲਾਉਣ ਬੰਦੇ ਝੋਨਾ। ਤੇ ਬਸ ਇਹ ਆਪਣਾ ਅੱਜ ਲਾਸਟ ਹੀ ਇੱਥੇ। ਹੁਣ ਆਪਾਂ ਜਾਣਾ ਬੰਬੀ ਤੇ, ਤੇ ਬੰਬੀ ਤੇ ਕਰਕੇ ਉੱਥੇ ਪਿਆ ਆ ਪਾਣੀ 1.5 ਕੁ ਕਿੱਲੇ 'ਚ, ਤੇ ਉੱਥੇ ਕਰਕੇ ਆਵਾਂ ਕਦੋਂ 3 ਕੁ ਵਜੇ ਨਾਲ ਜਾਣਾ ਵਾ ਉੱਥੇ, ਕਿਉਂਕਿ 3 ਵਜੇ ਨਾਲ ਪੂਰਾ ਪਾਣੀ ਫਿਰ ਜਾਣਾ ਉੱਥੇ। ਬਾਕੀ ਚਲੋ ਦੋਸਤੋ, ਇੱਥੇ ਤੇ ਨਿਬੜ ਗਿਆ ਕੰਮ। ਹੁਣ ਤੁਹਾਨੂੰ ਵਿਖਾਉਂਦੇ ਆ ਬੰਬੀ ਦਾ ਵਲੋਗ। ਉੱਥੇ ਕਰਦੇ ਆ ਕੱਦੂ, ਰੂਟਾਵੇਟਰ ਨਾਲ ਹੀ ਕਰਨੇ ਆ, 9 ਫੁੱਟਾ ਰੂਟਾਵੇਟਰ ਆ, ਕਰੋ ਚੈੱਕ। ਦੇਖੋ ਕੱਦੂ ਹੋਇਆ ਰੂਟਾਵੇਟਰ ਨਾਲ। ਬਾਕੀ ਚਲੋ ਦੋਸਤੋ, ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ, ਚੈਨਲ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੇ ਵਲੋਗ ਲੱਗਦੇ ਆ। ਜੇ ਕੋਈ ਸਵਾਲ ਸਵਾਲ ਪੁੱਛਣਾ ਕਮੈਂਟ 'ਚ ਤੁਸੀਂ ਪੁੱਛ ਸਕਦੇ ਜੇ, ਸਪੋਰਟ ਜ਼ਰੂਰ ਕਰਿਓ। ਤੇ ਬਾਕੀ ਮਿਲਦੇ ਆ ਅਗਲੇ ਵਲੋਗ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਓਕੇ, ਬਾਏ ਬਾਏ। ਹਾਂਜੀ ਦੋਸਤੋ, ਆਹ ਕਰਤੇ ਆਪਾਂ 2.5 ਕਿੱਲੇ ਕੱਦੂ ਤੇ ਇੱਧਰ ਡਏ ਆਪਣੇ ਪਨੀਰੀ ਲਾਉਣ, ਉੱਥੋਂ ਘਰੋਂ ਲੈ ਕੇ ਆਏ ਆ। ਇੱਥੇ ਜੇ ਪਨੀਰੀ ਛੋਟੀ ਹੈ ਇੱਥੇ, ਬਾਕੀ ਆਹ ਲਾਵਾਂਗੇ ਜਿਹੜੀ ਵਧੂ ਵਿੱਚ ਵਾਹ ਦਾਂਗੇ। ਇੱਧਰ ਡਏ ਆ ਸਪਰੇਅ ਕਰਨ ਗੰਨੇ ਨੂੰ।
ਤੇ ਇੱਧਰ ਬਾਕੀ ਅਜੇ ਕਰਨ ਵਾਲੀ ਆ। ਤੇ ਇੱਧਰ ਆਪਾਂ ਲੈ ਕੇ ਆਏ ਆ ਪਨੀਰੀ, ਕਰੋ ਚੈੱਕ। ਤੇ ਬੰਬੀ ਤੇ ਆਏ ਆ ਆਪਾਂ ਹੁਣ। ਤੇ ਚਲੋ ਦੋਸਤੋ, ਮਿਲਦੇ ਆ, ਇੰਨੀ ਕੁ ਅਪਡੇਟ ਦੇਣੀ ਸੀ ਤੁਹਾਨੂੰ। ਬਸ ਇਹ ਲਾਸਟ ਆਪਣਾ ਕਿੱਲਾ ਰਹਿ ਗਿਆ ਕੱਦੂ ਦਾ, ਫੇਰ ਆਪਾਂ ਸੰਦ ਧੋ ਧਾ ਕੇ ਲਾ ਦੇਣੇ ਅੰਦਰ।